ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਜੋੜੀਐ। ਮਨ ਲੋਚੇ ਬੁਰਿਆਈਆਂ, ਗੁਰ ਸ਼ਬਦੀ ਇਹ ਮਨ ਹੋੜੀਐ। ਬਾਂਹ ਜਿਨ੍ਹਾਂ ਦੀ ਪਕੜੀਐ, ਸਿਰ ਦੀਜੈ ਬਾਂਹ ਨਾ ਛੋੜੀਐ। ਗੁਰੂ ਤੇਗ ਬਹਾਦਰ ਬੋਲਿਆ, ਧਰ ਪਈਏ ਧਰਮ ਨਾ ਛੋੜੀਐ। ਉਚਾਰੇ ਗੁਰੂ ਸਾਹਿਬ ਜੀ ਨਿਤਨੇਮ ਇਸ਼ਨਾਨ ਕਰ ਚੁੱਕੇ, ਜਪਜੀ ਸਾਹਿਬ ਦਾ ਭੋਗ ਪਾ ਕੇ ਮੱਥਾ ਟੇਕਿਆ ਤਾਂ ਉਸ ਵੇਲੇ ਦੁਸ਼ਟ ਜਲਾਦ ਨੇ ਬਾਦਸ਼ਾਹ ਦੇ ਹੁਕਮ ਨਾਲ ਤਲਵਾਰ ਮਾਰ ਕੇ ਧੜ ਨਾਲੋਂ ਸਿਰ ਜੁਦਾ ਕੀਤਾ। ਤਾਂ ਗੁਰੂ ਤੇਗ ਬਹਾਦਰ ਜੀ ਦੇ ਸੀਸ ਦੇਣ ਨਾਲ ਸਿੰਘਾਂ ਦੇ ਮਨ ਵਿੱਚ ਹੋਰ ਵੀ ਰੂਹ ਪੈ ਗਈ ਅਤੇ ਨਾਲ ਹਿੰਦੂਆਂ ਨੂੰ ਵੀ ਹੁਲਜੁਲ ਪੈ ਗਈ ਤੇ ਸਿੰਘਾਂ ਨੂੰ ਇਸ ਦਾ ਦੂਣਾ ਅਸਰ ਹੋਇਆ। ਇੱਕ ਤਾਂ ਬਦਲਾ ਲੈਣ ਦਾ ਜੋਸ਼ ਦਰਿਆ ਦੇ ਠਾਠਾਂ ਮਾਰਨ ਦੀ ਤਰ੍ਹਾਂ ਹੋਇਆ, ਦੂਸਰਾ ਮੌਤ ਤੋਂ ਨਿਡਰ ਹੋ ਕੇ ਆਪਣੇ ਗੁਰੂ ਦੀ ਤਰ੍ਹਾਂ ਧਰਮ ਦੀ ਰੱਖਿਆ ਵਾਸਤੇ ਜਾਨਾਂ ਦੇਣ ਨੂੰ ਤਿਆਰ ਹੋਏ ਤੇ ਅਕਾਲ ਅਕਾਲ ਉਚਾਰਦੇ ਹੋਏ ਗੁਰੂ ਤੇਗ ਬਹਾਦਰ ਜੀ ਦਾ ਨਾਮ ਲੈਂਦੇ ਹੋਏ ਨਜ਼ਰ ਆਉਣ ਲੱਗੇ। ਤੇ ਦਿੱਲੀ ਸ਼ਹਿਰ ਵਿੱਚ ਜਿੱਥੇ ਗੁਰੂ ਤੇਗ ਬਹਾਦਰ ਜੀ ਜੈਸੇ ਮਹਾਤਮਾ ਨੂੰ ਦੁੱਖ ਮਿਲਿਆ, ਇਸ ਵੇਲੇ ਐਸੀ ਅੰਧੇਰੀ ਚਲੀ ਕਿ ਕੁਦਰਤ ਨੇ ਸਾਰੀ ਦਿੱਲੀ ਤੇ ਬਾਦਸ਼ਾਹ ਤੇ ਉਸਦੀ ਸਾਰੀ ਬਾਦਸ਼ਾਹੀ ਦੇ ਸਿਰ ਮਿੱਟੀ ਪਾਈ। ਇਸ ਵੇਲੇ ਇੱਕ ਅੰਧੇਰਾ ਛਾ ਗਿਆ, ਭੁਚਾਲ ਆਏ, ਕੰਧਾਂ ਵੀ ਕੰਬ ਉੱਠੀਆਂ। ਸਾਰੇ ਤਰਾਹ ਤਰਾਹ ਕਰਨ ਤੇ ਮਨ ਵਿੱਚ ਇਹੋ ਕਹਿਣ, ਕਰਤਾਰ ਇਸ ਜ਼ੁਲਮ ਦੇ ਰਾਜ ਨੂੰ ਦੂਰ ਕਰ, ਦੂਰ ਕਰ, ਦੂਰ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।